ਲਓ ਵੀ ਮਿੱਤਰੋ, ਆਪਣਾ 27ਵਾਂ ਬਲੌਗ ਹੋ ਗਿਆ ਸ਼ੁਰੂ। ਤੇ ਜਿਹੜੀ ਗੱਲ ਆ, ਤੁਹਾਨੂੰ ਪਤਾ ਹੀ ਆ ਆਪਣਾ ਰੂਟ ਕਿਹੜਾ ਚੱਲ ਰਿਹਾ ਹੈਗਾ, ਪੰਜਾਬ ਤੋਂ ਗੁਜਰਾਤ, ਗੁਜਰਾਤ ਤੋਂ ਹਰਿਆਣਾ। ਤੇ ਆਪਣਾ ਵੀ ਤੁਹਾਨੂੰ ਪਤਾ ਹੀ ਆ ਵਿੱਚ ਵਿੱਚ ਕਿੱਥੇ ਰੁਕਦੇ ਆ। ਡਰਾਈਵਰ ਵੀਰਾਂ ਨੂੰ ਤਾਂ ਪਤਾ, ਜਿਹਨਾਂ ਨੂੰ ਨਹੀਂ ਪਤਾ ਵੀ ਆਪਾਂ ਪੰਜਾਬ ਤੋਂ ਤੁਰਦੇ ਹਾਂ ਰਾਜਸਥਾਨ ਬੀਕਾਨੇਰ, ਆਪਾਂ ਮਿੱਟੀ ਭਰਦੇ ਹਾਂ ਉੱਥੋਂ। ਮਿੱਟੀ ਭਰ ਕੇ ਮੁੜ ਕੇ ਜਾਂਦੇ ਹਾਂ ਆਪਾਂ ਸਿੱਧਾ ਗੁਜਰਾਤ, ਗੁਜਰਾਤ ਤੋਂ ਮੁੜ ਕੇ ਜਾਂਦੇ ਹਾਂ ਜਾਮਨਗਰ, ਜਾਮਨਗਰੋਂ ਭਰ ਕੇ ਕੋਲਾ ਸਿੱਧਾ ਹਿਮਾਚਲ ਆਉਂਦੇ ਹਾਂ। ਹਿਮਾਚਲ ਤੋਂ ਜਿਹੜੀ ਗੱਲ ਆ, ਹਿਮਾਚਲ ਤੋਂ ਜਾਂਦੇ ਹਾਂ ਹਰਿਆਣੇ, ਹਰਿਆਣੇ ਭਰਦੇ ਹਾਂ ਬਰੇਤੀ, ਜਿਹਨੂੰ ਰੇਤਾ ਕਹਿ ਦਿੰਦੇ ਹਾਂ ਆਪਾਂ ਵੀ। ਰੇਤਾ ਭਰ ਕੇ ਮੁੜ ਕੇ ਆਪਾਂ ਆਉਣੇ ਆ ਫੇਰ ਪੰਜਾਬ ਆਪਣੇ ਸ਼ਹਿਰ 'ਚ, ਤੇ ਉੱਥੇ ਆਪਣਾ ਗੇੜਾ ਖਤਮ ਹੁੰਦਾ ਗਾ। ਤੇ ਬਾਕੀ ਸਿਰੇ ਹੁਣ ਆਪਾਂ ਪਹੁੰਚੇ ਹੋਏ ਹਾਂ ਹਿਮਾਚਲ। ਤੇ ਆਪਣਾ ਆਹ ਬਲੌਗ ਦੱਸਿਓ ਕਿਵੇਂ ਬਣਿਆ, ਵੀ ਵਧੀਆ ਲੱਗਿਆ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਭੇਜਿਓ ਵੀ ਜਿਹੜੀ ਗੱਲ ਆ। ਲਓ ਵੀ ਮਿੱਤਰੋ, ਨਹਾ ਧੋ ਕੇ ਹੋ ਗਏ ਤਿਆਰ ਤੇ ਚੱਲਦੇ ਹਾਂ ਗੱਡੀ ਵੱਲ ਨੂੰ। ਤੇ ਪੂਰਾ ਮੀਂਹ ਦਾ ਮਾਹੌਲ ਬਣਿਆ ਪਿਆ ਹੈਗਾ, ਮੀਂਹ ਦਾ ਮਾਹੌਲ ਬਣ ਕੇ ਪੂਰੇ ਠੰਡੇ ਠਾਰ ਹੋਏ ਫਿਰਦੇ ਹਾਂ ਤੇ ਚੱਲਦੇ ਹਾਂ ਗੱਡੀ ਤੇ। ਪਹਿਲਾਂ ਮੇਰਾ ਜਾਣ ਦਾ ਮਨ ਨਹੀਂ ਸੀਗਾ ਤੇ ਮੁੜ ਕੇ ਜਿਹੜੀ ਗੱਲ ਆ ਠੰਡ ਜੀ ਹੋ ਗਈ, ਤੇ ਹੁਣ ਠੰਡ ਜੀ ਹੋ ਕੇ ਫਿਰ ਚੱਲਦੇ ਹਾਂ ਗੱਡੀ ਤੇ। ਪਹਿਲਾਂ ਵਜਨ ਜੋਖ ਲਈਏ। ਸੀ ਇਹ ਹਿਮਾਚਲ ਨਾਕਿਆਂ ਤੇ ਖੜੇ ਆ, ਕਿਉਂ ਮੈਡਮ ਅਜੇ ਆਈ ਨਹੀਂ ਆਰਟੀਓ ਦਫ਼ਤਰ ਵਾਲੀ। ਨਾਕੇ ਤੇ ਖੜੇ ਆ, ਨਾਕੇ ਤੇ ਆਏ ਆ, ਇਹ ਤਾਂ ਟਪਾ ਵੀ ਦਿੰਦੇ ਆ। ਤੇ ਬਾਕੀ ਤੇਰੇ ਹਿਮਾਚਲ ਨਾਲ ਕੋਈ ਗੱਲਬਾਤ ਹੋਈ ਵੀ ਆ, ਤਾਂ ਕਰਕੇ ਜਾਣ ਕੇ ਤੰਗ ਕਰ ਰਹੇ ਆ, ਕਿਉਂ ਹਿਮਾਚਲ ਵਾਲੀਆਂ ਗੱਡੀਆਂ ਤਾਂ ਲੰਘਾ ਰਹੇ ਆ, ਗੱਲ ਕਰ ਆਪਣੀ ਪੰਜਾਬ ਦੀ ਗੱਡੀ ਰੋਕ ਰਹੇ ਆ। ਚਲੋ ਕੋਈ ਗੱਲ ਨਹੀਂ, ਉਹ ਆਖਿਆ ਸੀਗਾ ਵੀ ਮੈਡਮ ਆਊਗੀ, ਜਾ ਕੇ ਆਇਆ ਸੀਗਾ ਮੈਂ ਹੁਣੀ। ਬਾਕੀ ਤੇਰੇ ਹਿਮਾਚਲ 2 ਵਜੇ ਪਹੁੰਚ ਗਏ ਸੀਗੇ, ਮੁੜ ਕੇ ਸੌਂ ਗਏ ਸੀਗੇ, ਸੌਂ ਕੇ ਮੁੜ ਕੇ ਫੇਰ ਉੱਠ ਖੜੇ ਸੀਗੇ। ਚਲੋ ਮਿਲਦੇ ਹਾਂ, ਖਾਲੀ ਕਰਦੇ ਹਾਂ, ਖਾਲੀ ਕਰ ਕੁਰ ਕੇ ਚੱਲਦੇ ਹਾਂ ਹਰਿਆਣੇ। ਲਓ ਵੀ ਮਿੱਤਰੋ, ਉੱਥੇ ਹੀ ਖੜੇ ਆ। ਆਫੀਸਰ ਜਿਹੜੀ ਗੱਲ ਆ, ਸੇਲ ਟੈਕਸ ਵਾਲਾ ਆਫੀਸਰ ਹੈ ਨਹੀਂ ਇੱਥੇ, ਉਹ ਛੁੱਟੀ ਛਾਟੀ ਤੇ ਗਿਆ ਹੋਇਆ ਹੈਗਾ ਤੇ ਅਸੀਂ ਇੱਥੇ ਖੜੇ ਆ। ਕਿਉਂ ਆਪ ਤਾਂ ਜਿਹੜੀ ਗੱਲ ਆ ਛੁੱਟੀ ਤੇ ਭੱਜ ਗਿਆ, ਨਾ ਕਾਪੀ ਕੂਪੀ ਦੇ ਕੇ ਗਿਆ। ਇੱਥੇ ਵੀ ਬੰਦਾ ਸੇਕਣ ਨੂੰ ਜਿਹੜੀ ਗੱਲ ਆ ਦੂਜਾ ਐਂਟਰੀ ਪਾ ਦਿੰਦਾ ਹੁੰਦਾ ਗਾ, ਤੇ ਨਾ ਹੁਣ ਉਹ ਜਿਹੜੀ ਗੱਲ ਹੈਗਾ। ਹੁਣ ਘੱਟੋ ਘੱਟ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਬੰਦਾ 2 ਵਜੇ ਦਾ ਖੜਾ ਗਾ, 2 ਵਜੇ ਦਾ ਖੜਾ ਗਾ, 2 ਵਜੇ ਤੋਂ 10 ਵੱਜ ਗਏ ਹੁਣ। ਤੇ ਮੈਂ ਨਾ ਇੰਨਾ ਟਾਈਮ ਖੜਾ, ਇੰਨਾ ਟਾਈਮ 'ਚ ਬੰਦਾ ਫੈਕਟਰੀ 'ਚ ਜਾਂਦਾ, ਰੱਸਾ ਤਰਪਾਲ ਲਾ ਲੈਂਦਾ, ਕੰਡਾ ਕੁੰਡਾ ਕਰਾ ਲੈਂਦਾ, ਡਾਲਾ ਖੁੱਲ੍ਹ ਜਾਂਦਾ ਇਸ ਵੇਲੇ ਨੂੰ ਜਾ ਕੇ ਗੱਡੀ ਦਾ। ਤੇ ਇਹ ਇੱਥੇ ਐਂ ਟਾਈਮ ਲਵਾਈ ਜਾਂਦੇ ਆ।
ਲਓ ਵੀ ਮਿੱਤਰੋ, ਫੈਕਟਰੀ 'ਚ ਤਾਂ ਪਹੁੰਚ ਗਏ ਸੀਗੇ, 5 ਵੱਜ ਗਏ, 2 ਵਜੇ ਦੇ ਆਏ ਆ ਇੱਥੇ ਤੇ ਹਜੇ ਤੱਕ ਕੋਈ ਪੁੱਛ ਪੜਤਾਲ ਨਹੀਂ। ਤੇ ਫਿਰ ਕੱਪੜਾ ਮਾਰਨ ਲੱਗ ਗਏ ਸੀ ਗੱਡੀ 'ਤੇ। ਤੇ ਇੱਕ ਇੱਥੇ ਹਿਮਾਚਲ 'ਚ ਗਰਮੀ ਪਤਾ ਨਹੀਂ ਕਿਉਂ ਇੰਨੀ ਲੱਗੀ ਜਾਂਦੀ ਹੈ ਮੈਨੂੰ, ਕਿਤੇ ਪਹਿਲਾਂ ਨਹੀਂ ਸੀ ਲੱਗੀ। ਗੱਲ ਆ ਫਿਰ ਵੀ ਉਹਨੇ ਹੋਟਲ ਦੀ ਹੋਣਾ ਸੀ ਐਡੇ, ਕੋਈ ਗੱਲ ਨਹੀਂ, ਚਲੋ ਕੋਈ ਨਾ, ਮਿਹਰ ਰਹੇ ਬਾਬੇ ਦੀ। ਇਕੱਲਾ ਵੀ ਕਰ ਲੈਂਦਾ ਹੁੰਦਾ ਬੰਦਾ, ਕੋਈ ਐਂ ਕਿਸੇ ਦੀ ਸਹਾਰੇ ਦੀ ਲੋੜ ਨਹੀਂ ਰਹਿੰਦੀ। ਜੇ ਮਿਹਰ ਆ ਬਾਬੇ ਦੀ, ਮਿਹਰ ਬਣਾਈ ਰੱਖੇ ਬਾਬਾ ਤੇ ਕੰਮ ਖਿੱਚੀ ਜਾਵਾਂਗੇ। ਬਾਕੀ ਸਿਰੇ ਆਪਣਾ ਭਰਾ ਸੀਗਾ, ਉਹਨੇ ਕਿਹਾ ਸੀਗਾ, ਕਹਿੰਦਾ ਬਲੌਗ, ਕਹਿੰਦਾ ਕਿਸੇ ਤੋਂ ਬਣਾਇਆ ਕਰ, ਕਹਿੰਦਾ ਤੂੰ ਦੱਸਿਆ ਕਰ, ਬੈਠਿਆ ਕਰ, ਕਹਿੰਦਾ ਤੂੰ ਦੱਸਿਆ ਕਰ ਇਕੱਲਾ। ਮੈਂ ਭਰਾਵਾ ਕਿਉਂ ਨਾ ਤੈਨੂੰ ਗੱਲ ਦੱਸਾਂ ਵੀ ਵੀਡੀਓ ਇਕੱਲਾ ਮੈਂ ਆ ਮੁੰਡਾ ਖੁੰਡਾ ਵੀ ਵੀਡੀਓ 'ਤੇ ਜਿਹੜਾ ਇਹ ਚੀਜ਼ ਬਾਰੇ ਜਾਣਦਾ, ਜਿਹੜਾ ਮੇਰੇ ਨਾਲ ਬੰਦਾ ਉਹ ਸਿਆਣਾ ਬਿਆਣਾ ਬੰਦਾ ਗਾ, ਉਹਨੂੰ ਇਹੋ ਜਿਹੇ ਕੰਮਾਂ ਦਾ ਘੱਟ ਪਤਾ। ਤੇ ਕੋਈ ਗੱਲ ਨਹੀਂ, ਸਾਲ ਦੋ ਸਾਲ ਨੂੰ ਜਿਹੜੀ ਗੱਲ ਆ ਜਦੋਂ ਫ੍ਰੀ ਹੋ ਗਈ ਗੱਡੀ ਉਦੋਂ ਬਣਾਇਆ ਕਰਾਂਗੇ ਪੂਰੀ ਚੰਗੀ ਤਰ੍ਹਾਂ। ਉਦੋਂ ਕੋਈ ਬੰਦਾ ਇਹੋ ਜਿਹਾ ਨਾਲ ਰੱਖਾਂਗੇ ਜਿਹੜਾ ਇਹੋ ਜਿਹਾ ਕੰਮ ਜਾਣਦਾ ਹੋਵੇ ਬਕਾਇਦਾ। ਇਹ ਬਣਾਉਣ ਨੂੰ ਤਾਂ ਆਪਾਂ ਹਟਣਾ ਨਹੀਂ ਕਿਉਂ ਆਪਾਂ। ਲਓ ਵੀ ਮਿੱਤਰੋ, ਇੱਕ ਮਾੜੀ ਜਿਹੀ ਗੱਲ ਹੋ ਗਈ, ਸਾਈਡ ਗੱਲ ਆ। ਮੈਂ ਹੁਣ ਗੱਡੀ ਜਿਹੜੀ ਗੱਲ ਆ ਅੱਗੇ ਪਿੱਛੇ ਮਾੜੀ ਜਿਹੀ ਕਰਦਾ ਸੀ, ਟਾਇਰ ਪੱਥਰ 'ਤੇ ਖੜ੍ਹੇ ਸੀਗੇ ਤੇ ਜਦੋਂ ਕਰੀ ਜਾਂਦਾ ਸੀਗਾ ਬੈਕ, ਐਂ ਲਾਟੂ ਲੱਗਿਆ ਹੋਇਆ ਸੀਗਾ ਤੇ ਜਦੋਂ ਕਰੀ ਜਾਂਦਾ ਸੀਗਾ ਮੋੜਨ ਲੱਗਿਆ ਭਾਨਾ ਲਾਟੂ ਜਿਹਾ ਐਂ ਹੱਥ 'ਚ ਆ ਗਿਆ ਤੇ ਗੱਡੀ ਜਿਹੜੀ ਗੱਲ ਆ ਗਾਹਾਂ ਵਗ ਗਈ ਸੀਗੀ। ਚੱਲ ਉਹ ਤਾਂ ਜਿਹੜੀ ਗੱਲ ਆ ਮੇਰਾ ਬ੍ਰੇਕਾਂ 'ਤੇ ਪੈਰ ਸੀਗਾ, ਰੇਸ ਨਹੀਂ ਦਿੱਤੀ ਹੋਈ ਸੀਗੀ, ਚੱਲ ਐਂ ਸੀਗਾ। ਬਾਕੀ ਸਿਰ ਹੈ ਵੀ ਨਹੀਂ ਸੀਗਾ ਕੁਛ ਅੱਗੇ ਪਿੱਛੇ, ਐਂ ਸੀਗਾ ਵੀ ਰੁਕੀ ਨਹੀਂ ਮੈਥੋਂ, ਵੀ ਜੇ ਅੱਗੇ ਪਿੱਛੇ ਹੁੰਦਾ ਜਿਹੜੀ ਗੱਲ ਆ ਤਾਂ ਵੀ ਕੁਛ ਨਹੀਂ ਹੋਣਾ ਸੀਗਾ, ਕਿਉਂ ਰੇਸ 'ਤੇ ਨਹੀਂ ਸੀਗਾ ਮੇਰੇ ਪੈਰ ਅਤੇ ਬ੍ਰੇਕਾਂ 'ਤੇ ਸੀਗੇ। ਤੇ ਚਲੋ ਚੱਲ ਇਹਦਾ ਹੁਣ ਨਹੀਂ ਇਹਨੂੰ ਜਿਹੜੀ ਗੱਲ ਆ ਮੈਂ ਛੱਡਦਾ ਇਹਨੂੰ ਕੱਢ ਕੇ, ਕਿਉਂ ਇਹ ਕਈ ਵਾਰ ਮੋੜ ਮੂੜ ਮੋੜਦੇ ਹੋਏ ਨਿਕਲ ਗਿਆ, ਇਹਦਾ ਜਾਨੀ ਨੁਕਸਾਨ ਕਰਾ ਸਕਦਾ। ਉੱਤੋਂ ਦੀ ਗੱਲ ਇੱਕ ਵੀ ਮੰਨਣਯੋਗ ਹੋਵੇ ਨਾ, ਇਹ ਓਰੀਜਨਲ ਚੀਜ਼ ਸੀਗੀ, ਇਹ ਓਰੀਜਨਲ ਲਿਆ ਸੀਗਾ ਮੈਂ 750 ਦਾ। ਇਹ ਪਤਾ ਨਹੀਂ ਹੁਣ ਕੀ ਕੀ ਹੋਇਆ ਇਹਨੂੰ ਨਾ ਕੀ ਵੀ ਇਹ ਟੁੱਟ ਕਿਉਂ ਗਿਆ। ਇਹ ਓਰੀਜਨਲ ਸੀਗਾ, ਉੱਤੋਂ ਦੀ ਹੈਵੀ weight ਬਹੁਤ ਆ ਨਾ ਇਹ ਹੈਵੀ weight। ਮੈਂ ਇਹਨੂੰ ਓਰੀਜਨਲ ਲਿਆ ਸੀਗਾ, ਇਹੋ ਜਿਹਾ ਕੋਈ ਗੱਡੀ ਚਲਾਉਂਦਾ ਨਹੀਂ ਜਿਹੜਾ ਮੈਂ ਲਾਈ ਬੈਠਾ ਸੀਗਾ। 750 ਰੁਪਏ ਦਾ ਲਿਆ ਸੀਗਾ ਮੈਂ ਇਹ, ਉੱਤੋਂ ਦੀ ਓਰੀਜਨਲ ਸੀਗਾ। ਇਹਦਾ ਡੱਬਾ ਵੀ ਆਇਆ ਸੀ ਮੇਰੇ ਕੋਲ, ਗਾਰੰਟੀ ਵੀ ਦਿੱਤੀ ਸੀ ਉਹਨੇ। ਇਹ ਗੱਲ ਕਰਾਂ ਹੁਣ ਗਾਰੰਟੀ ਤੋਂ ਤਾਂ ਟੱਪ ਗਿਆ ਇਹ ਗੱਲ ਕਰ। ਉੱਤੇ ਇਹਦੇ ਉਹ ਛਪਿਆ ਹੋਇਆ ਸੀਗਾ ਬਾਜ, ਉਹ ਵੀ ਨਿਕਲ ਗਿਆ। ਬਾਕੀ ਸਿਰੇ ਚੀਜ਼ਾਂ ਹੁਣ ਡੁਪਲੀਕੇਟ ਵਾਲੀਆਂ ਦੇਈ ਜਾਂਦੇ ਆ। ਗੱਲ ਕਰ ਹੈਵੀ weight ਸੀਗਾ, ਉੱਤੋਂ ਦੀ ਬੈਰਿੰਗ ਵੀ ਇਹ 'ਚ ਦੂਜਾ ਸੀਗਾ ਗੋਲੀ ਵਾਲਾ। ਚਲੋ ਕੋਈ ਗੱਲ ਨਹੀਂ, ਹੁਣ ਹੋਰ ਲੈ ਕੇ ਲਾਵਾਂਗੇ, ਕੋਈ ਗੱਲ ਨਹੀਂ, ਕਿ ਇਹੋ ਜਿਹੀ ਚੀਜ਼ ਦਾ ਦੁੱਖ ਨਹੀਂ ਆਉਂਦਾ, ਕੋਈ ਨਾ। ਚਲੋ ਮਿੱਤਰੋ, ਹੁਣ ਜਿਹੜੀ ਗੱਲ ਆ ਕਰਦੇ ਆ ਬਲੌਗ ਐਡਿਟ ਤੇ ਆਪਣਾ ਬਲੌਗ ਇੱਥੇ ਹੀ ਖਤਮ ਹੁੰਦਾ ਗਾ। ਤੇ ਮੇਰੇ ਭਰਾ ਜਿਹੜੇ ਜਿਹੜੀ ਗੱਲ ਆ ਡਰਾਈਵਰੀ ਨੂੰ ਪਿਆਰ ਕਰਦੇ ਆ, ਕੁਛ ਵੀ ਆ, ਤੇ ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸਾਰਿਆਂ ਨਾਲੋਂ ਪਹਿਲਾਂ। ਤੇ ਬਾਕੀ ਸਿਰੇ ਡਰਾਈਵਰੀ ਜੇ ਤੁਸੀਂ ਕਹਿੰਦੇ ਹੋ ਵੀ ਜਿਹੜੀ ਗੱਲ ਆ ਵੀ ਚਲਾਉਂਦੇ ਹੋਏ ਦੀ ਵੀਡੀਓ ਪਾਇਆ ਕਰ, ਵੀ ਮਾੜਾ ਜਿਹੀ ਵੀ ਨੌਲੇਜ ਜਿਹੀ ਆ ਜਾਂਦੀ ਆ ਜਿਵੇਂ ਕਹੀਏ, ਚਲੋ ਕੋਈ ਗੱਲ ਨਹੀਂ, ਆਪਾਂ ਡਰਾਈਵਰੀ ਜਿਹੜੀ ਗੱਲ ਆ ਤੁਹਾਨੂੰ ਚਲਾਉਂਦੇ ਹੋਏ ਦੀ ਪਾਇਆ ਕਰਾਂਗੇ। ਆਪਣਾ ਇੱਥੇ ਜਿਹੜੀ ਗੱਲ ਆ ਪਿੱਛੇ ਕੈਮਰਾ ਲਵਾ ਲਾਂਗੇ, ਗੱਲ ਕਰ ਉਦੋਂ ਲਵਾਵਾਂਗੇ ਜਦੋਂ ਰਿਸਪੌਂਸ ਵਧੀਆ ਆਊਗਾ।
ਬਾਕੀ ਸਿਰੇ ਫਿਰ ਮੈਂ ਵੀਡੀਓ ਵਾਲਾ ਜਿਹੜੀ ਗੱਲ ਆ ਮੇਰਾ ਜਿਵੇਂ ਤੁਹਾਨੂੰ ਦੱਸ ਦਿੰਦਾ, ਮੇਰਾ ਲਾਇਸੈਂਸ ਜਿਹੜੀ ਗੱਲ ਆ ਹਜੇ ਤੱਕ ਆਇਆ ਨਹੀਂ, ਲਾਇਸੈਂਸ ਆਉਣ 'ਚ ਹਜੇ ਟਾਈਮ ਲੱਗੂਗਾ, ਤਾਂ ਕਰਕੇ ਮੈਂ ਜਿਹੜੀ ਗੱਲ ਆ ਉਹ ਨਹੀਂ ਕਰਦਾ। ਨਹੀਂ ਤਾਂ ਇੱਥੇ ਜਿਹੜੀ ਗੱਲ ਆ ਬਹੁਤ ਬੰਦੇ ਕਹਿੰਦੇ ਆ ਮੈਨੂੰ ਵੀ ਅਸੀਂ ਚੱਲ ਵੜਿਆ ਕਰਾਂਗੇ, ਬਲੌਗ ਸ਼ੂਟ ਕਰ ਲਿਆ ਕਰਾਂਗੇ। ਕਿਉਂ ਹੁਣ ਇਹ ਜਿਹੀ ਚੀਜ਼ ਦਾ ਸਹਾਰਾ ਹੀ ਲੈਂਦੇ ਆ, ਕਿਉਂ ਜਿਹੜੀ ਗੱਲ ਆ ਮਿਹਨਤ ਨਾਲ ਕੁਛ ਪੱਲੇ ਨਹੀਂ ਪੈਂਦਾ, ਐਂ ਹੁੰਦਾ ਗਾ ਬੰਦੇ ਨੂੰ।